ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਅੱਜ ਵਿਧਾਨ ਸਭਾ ਹਲਕਾ ਬੱਲੂਆਣੇ ਦੇ ਪਿੰਡ ਆਜ਼ਮਵਾਲਾ ਵਿਖੇ ਮ- ਬਜ਼ੁਰਗਾਂ ਨਾਲ ਇੱਕ ਸੱਥ ਦੇ ਵਿੱਚ ਹੀ ਬੈਠੇ ਆ ਤੇ ਇਸ ਪਿੰਡ ਦੀਆਂ ਜਿਹੜੀਆਂ ਸਮੱਸਿਆਵਾਂ ਆਪਾਂ ਇਹਨਾਂ ਤੋਂ ਸੁਣਾਂਗੇ ਤੇ ਪਿਛਲੇ ਦੋ ਢਾਈ ਸਾਲਾਂ 'ਚ ਕਿੰਨੇ ਕੁ ਕੰਮ ਹੋਏ ਆ ਜਾਂ ਕਿਹੜੀਆਂ ਸਰਕਾਰਾਂ ਵੇਲੇ ਇਹਨਾਂ ਪਿੰਡ 'ਚ ਵਿਕਾਸ ਹੋਏ ਆ, ਆਪਾਂ ਉਹ ਢੇਰ ਸਾਰੀਆਂ ਗੱਲਾਂ ਇਹਨਾਂ ਨਾਲ ਕਰਾਂਗੇ। ਤੇ ਪਹਿਲਾਂ ਆਪਾਂ ਚੈਨਲ ਤੇ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗ।
ਇਹ ਸਰ ਇਹਦਾ ਜਿਹੜਾ ਹੈਗਾ ਇਹ ਗ- ਨਾਲੀਆਂ ਤਾਂ ਜ਼ਰੂਰ ਬਣੀਆਂ, ਗਲੀਆਂ ਗਲੀਆਂ ਬਣੀਆਂ ਤੇ ਨਸ਼ਾ ਵਾਧੂ ਵਿਕਦਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਚਾਰ ਪੰਜ ਮੁੰਡੇ ਮਰ ਗਏ ਤੇ ਉਹ ਨਾ ਐਮਐਲਏ ਸਾਡੇ ਬੈਠਣ ਵੀ ਨਹੀਂ ਆਇਆ ਇੱਥੇ।
ਅੱਛਾ, ਨਹੀਂ ਜਿਹੜੇ ਇੱਥੋਂ ਦੇ ਮੌਜੂਦਾ ਹੁਣ ਵਿਧਾਇਕ ਹੈ ਇਸੇ ਸਰਕਾਰ ਦੇ ਗੋਲਡੀ ਮੁਤਾਬਕ?
ਨਹੀਂ ਆਇਆ, ਨਹੀਂ ਕੋਈ ਜਮਾ ਹੀ ਨਹੀਂ ਪਤਾ ਰਹਿਣੀ ਵੀ ਆਇਆ ਕਿੱਥੇ ਘਰ ਹੈ।
ਅੱਛਾ, ਅਹ ਬਜ਼ੁਰਗੋ, ਸਭ ਤੋਂ ਵੱਡਾ ਮੁੱਦਾ ਸੀਗਾ, ਜਿਵੇਂ ਪਹਿਲਾਂ ਵੀ ਸਰਕਾਰ ਕਾਂਗਰਸ ਬਣੀ ਸੀ, ਉਦੋਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ ਵੀ ਇੱਕ ਮਹੀਨੇ 'ਚ ਖਤਮ ਕਰ ਦਿਆਂਗੇ।
ਹਾਂ,
ਉਸ ਤੋਂ ਬਾਅਦ ਅ, ਚਲੋ ਉਹਨਾਂ ਨੇ ਨਹੀਂ ਕ- ਉਹ ਕੀਤਾ ਤੇ ਉਹ ਸਰਕਾਰ ਸੱਤਾ 'ਚੋਂ ਬਾਹਰ ਹੋ ਗਈ। ਇਹ ਨਵੀਂ ਸਰਕਾਰ ਆਈ ਸੀ ਬਦਲਾਅ ਦੇ ਨਾਂ ਨੂੰ, ਇਹਨਾਂ ਦਾ ਵੀ ਸਭ ਤੋਂ ਵੱਡਾ ਮੁੱਦਾ ਇਹ ਸੀ ਵੀ ਨਸ਼ੇ ਇੱਕ ਮਹੀਨੇ 'ਚ ਖਤਮ ਕਰ ਦਾਂਗੇ। ਤੁਹਾਡੇ ਪਿੰਡਾਂ 'ਚ ਹਜੇ ਉਸੇ ਤਰ੍ਹਾਂ ਹੀ ਚੱਲ ਰਿਹਾ?
ਉਵੇਂ ਹੀ ਚੱਲਦਾ ਸਾਰਾ ਸਮਾਂ। ਉਦੋਂ ਬਾਅਦ ਆ ਨਸ਼ਾ ਬਾਹਲਾ ਵਿਕਦਾ, ਚੋਰੀ ਜ਼ਿਆਦੇ ਹੁੰਦੀ ਹੈ।
ਅੱਛਾ,
ਪਚਾਸੀ ਟਰਾਂਸਫਾਰਮ ਲੈ ਗਏ, ਪਚਾਸੀ।
ਅੱਛਾ, ਕੱਲ ਇੱਕ ਪਿੰਡ ਦੇ
ਸਾਡੇ ਮਹੀਨੇ ਦੇ ਵਿੱਚ
ਇੱਕ ਪਿੰਡ ਦੇ ਪਚਾਸੀ ਟਰਾਂਸਫਾਰਮ।
ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਕੋਈ?
ਤਾਂ ਆਉਂਦੇ ਆ ਤੇ ਐਸ ਉਹਦੇ ਬਰਾਬਰ ਬਹਿ ਕੇ ਤੇ ਛੱਡ ਦਿੰਦੇ ਆ ਬਸ।
ਅੱਛਾ, ਕਿ ਕਿੰਨਾ ਦੇ ਬਰਾਬਰ ਪੈ ਗਏ ਉਹ?
ਹਾਂ, ਉਹ- ਉਹ ਪੁਲਿਸ ਵਾਲਿਆਂ ਨੂੰ ਜੇ ਫੜਾਈਏ ਨਾ ਤੇ ਬਰਾਬਰ ਬਹਿ ਕੇ ਤੇ ਅਗਲੇ ਦਿਨ ਉਹ ਘਰੀ ਹੁੰਦੀ ਹੈ।
ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸਮਰਥਨ ਦਿੱਤਾ ਸੀ ਇਸ ਪਾਰਟੀ ਨੂੰ, ਤੁਹਾਡੇ ਪਿੰਡ ਦੇ ਵਿੱਚੋਂ ਵੀ ਜਾਂ ਤੁਹਾਡੇ ਹਲਕੇ ਚੋਂ ਵੀ, ਵੀ ਕਿੰਨੇ ਲੋਕਾਂ ਨੇ ਵੋਟ ਪਾਈ ਸੀ ਤਾਂ ਉਹ ਇਸ ਪਾਰਟੀ ਦਾ ਐਮਐਲਏ ਬਣਿਆ। ਉਹ ਤੁਹਾਡੇ ਚ ਆ ਕੇ ਵਿਚਰਦੇ ਨਹੀਂ?
ਨਹੀਂ ਨਾ, ਇੱਕ ਦਿਨ ਨਹੀਂ ਆਏ ਵੀਰੇ ਉਹ, ਜਮਾਂ ਹੀ ਨਹੀਂ ਆਏ।
ਅੱਛਾ ਅੱਛਾ, ਤੁਸੀਂ ਜਿਵੇਂ ਦੱਸ ਰਹੇ ਮਰਗ ਤੇ ਉਹਨਾਂ ਦੇ ਬੈਠਣ ਵੀ ਨਹੀਂ ਆਏ।
ਹਾਂ, ਨਾ ਨਾ, ਬੈਠਣ ਮਰਗ ਦੇ ਜਮਾਂ ਹੀ ਨਹੀਂ ਆਏਗੇ। ਦੋ ਮੁੰਡੇ ਜਦੋਂ ਉਹਨਾਂ ਦਾ ਇੱਕ ਇੱਕ ਮੁੰਡਾ ਸੀਗਾ, ਉਹਨਾਂ ਦਾ ਘਰ ਖਾਲੀ ਹੋ ਗਿਆ, ਉਹਨਾਂ ਦੇ ਬੈਠਣ ਵੀ ਨਹੀਂ ਆਏਗੇ।
ਤੇ ਬਾਕੀ ਸਰਕਾਰ ਦੇ, ਜਿਵੇਂ ਪਿਛਲੀਆਂ ਸਰਕਾਰਾਂ ਦੇ ਆਪਾਂ ਗੱਲ ਕਰਦੇ ਸੀ ਜਾਂ ਜਦੋਂ ਕੋਈ ਫਸਲ ਮਾਰੀ ਹੁੰਦੀ ਆ ਅ, ਤੇ ਕੋਈ ਮੁਆਵਜ਼ੇ ਦੀ ਗੱਲ ਸਰਕਾਰ ਨੇ ਸਰਕਾਰ ਨੇ ਕੀਤੀ, ਗਿਰਦਾਵਰੀਆਂ ਬਾਅਦ ਚ ਹੋਣਗੀਆਂ ਕਹਿੰਦੇ।
ਕੋਈ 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 ਮਾਇਦਾ ਨਹੀਂ। ਨਰਮਾ ਜੋ ਲੋਕਾਂ ਦੇ ਸੀਗਾ ਨਾ, ਉਹ ਤੇ ਕੁਆਂਟਲ ਕੁਆਂਟਲ ਵੀ ਨਹੀਂ ਹੋਇਆ ਤੇ ਉਹ ਵੀ ਖਾਣਾ, ਤੇ ਇੱਕ ਦਿਨ ਨਹੀਂ ਕਿਸੇ ਨੂੰ ਦਿੱਤਾ। ਆਦੇ ਸੀਗੇ ਕਰਾਂਗੇ ਅਸੀਂ, ਗਰਦੌਰੀ ਕਰਾਵਾਂਗੇ, ਪੈਸੇ ਦੇਵਾਂਗੇ, ਕੋਈ ਨਹੀਂ, ਆਖਣ ਹੀ ਨਹੀਂ ਆਇਆ ਜਦੋਂ।
ਹਾਂ, ਇਹ ਸਰਕਾਰ ਦਾ ਤਾਂ ਇਹ ਬਿਆਨ ਸੀ ਨਾ ਵੀ ਗਿਰਦਾਵਰੀਆਂ ਤੋਂ ਪਹਿਲਾਂ ਹੀ ਜਿਹੜੇ ਵੀ ਤੁਹਾਡੇ ਮੁ- ਮੁਆਵਜ਼ੇ ਦਿੱਤੇ ਜਾਣਗੇ।
ਹਾਂ, ਨਹੀਂ ਦਿੱਤਾ, ਕੁਛ ਨਹੀਂ ਦਿੱਤਾ।
ਕਿਹੜੀਆਂ ਸਰਕਾਰਾਂ ਵੇਲੇ ਦੇਖਦੇ ਆ ਜਿਹੜਾ ਤੁਹਾਡਾ ਪਿੰਡ ਦਾ ਜਿਹੜਾ ਵਿਕਾਸ ਹੋਇਆ?
ਹੈਂ, ਸਾਡੇ ਤਾਂ ਅਕਾਲੀਆਂ ਵੇਲੇ ਹੋਇਆ।
ਅੱਛਾ
ਹਾਂ,
ਅਕਾਲੀਆਂ ਦੇ ਮੋਟਰਾਂ
ਅੱਛਾ, ਉਦੋਂ ਕੀ ਕੀ ਸੀਗੇ ਪਿੰਡ ਦੇ ਕਿਹੜੇ ਕੰਮ ਸੀਗੇ ਜਿਹੜੇ ਉਹਨਾਂ ਦੀ ਸਰਕਾਰ ਵੇਲੇ ਹੋਏ?
ਅਕਾਲੀਆਂ ਦੇ ਖੇਤਾਂ ਨੂੰ ਸੜਕ ਕੱਢਤੀ, ਅਠਾਰਾਂ ਹਜ਼ਾਰ ਰੁਪਈਆ ਲੈ ਕੇ ਮੋਟਰ ਲਵਾ ਕੇ, ਸਾਡੇ ਪਾਣੀ ਨਹੀਂ ਲੱਗਦਾ ਸੀ।
ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਕੰਮ ਦੀ ਕੱਢਤੀ ਤਲੀ, ਉਹਨਾਂ ਨੇ ਕੁਛ ਨਹੀਂ ਛੱਡਿਆ।
ਕਿਉਂਕਿ ਜਿਹੜੀ ਇਹ ਲੋਕ ਸਭਾ ਫਿਰੋਜ਼ਪੁਰ ਸੀਟ ਵਾਲੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਅੱਜ ਤੱਕ ਛੇ ਵਾਰ ਇੱਥੇ ਅਕਾਲੀ ਦਲ ਦੇ ਜਿਹੜੇ ਐਮਪੀ ਬਣੇ ਆ ਤੇ ਤਿੰਨ ਵਾਰ ਤਾਂ ਲਗਾਤਾਰ ਜੋਰਾ ਸਿੰਘ ਮਾਨ, ਉਹ ਤੁਹਾਡੇ ਪਿੰਡਾਂ 'ਚ ਇੱਧਰ ਵਿਚਰਦੇ ਸੀ?
ਹਾਂ, ਆਉਂਦਾ ਆਉਂਦਾ ਸੀ, ਮੰਗੇ ਚੰਗੇ ਆਉਂਦਾ ਸੀਗਾ ਜ਼ਰੂਰ, ਆਉ ਗੇੜਾ ਇੱਕ ਜ਼ਰੂਰ ਦੋ ਮਾਰਦੇ, ਜਦੋਂ ਸਾਦੇ ਸੀ ਉਦੋਂ ਹੀ ਆਉਂਦਾ ਸੀ।
ਅੱਛਾ, ਠੀਕ ਹੈ। ਤੇ ਉਹਨਾਂ ਦੇ ਦੁਆਰਾ ਜੋਰਾ ਸਿੰਘ ਮਾਨ ਦੇ ਗ- ਤਿੰਨ ਅ, ਤਿੰਨ ਪਲਾਨ ਹੋ ਰਹੇ ਆ ਤੇ ਉਹਨਾਂ ਨੇ ਕਿੰਨੇ ਕੁ ਕੰਮ ਜਿਹੜੇ ਕੀਤੇ ਸੀ?
ਹਾਂ, ਚੰਗਾ ਹੀ ਕਰਿਆ ਵਿਚਾਰੇ ਨੇ, ਜਿੰਨਾ ਵੀ ਕਰਿਆ ਉਹਨਾਂ ਕਰਿਆ ਕਰੀ ਗਿਆ।
ਉਸ ਤੋਂ ਬਾਅਦ ਦੋ ਵਾਰ ਸ਼ੇਰ ਸਿੰਘ ਘੁਬਾਇਆ ਜੀ ਵੀ ਇੱਥੋਂ ਅਕਾਲੀ ਦਲ ਤੋਂ ਬਣੇ, ਹੁਣ ਇਸ ਵਾਰ ਉਹ ਕਾਂਗਰਸ ਤੋਂ ਲ- ਇਲੈਕਸ਼ਨ ਲੜ ਰਹੇ।
ਘੁਬਾਏ ਤਾਂ ਅਸੀਂ ਜਾਂ ਸ਼ਕਲ ਹੀ ਨਹੀਂ ਵੇਖੀ,
ਕਬਾਏ ਕਬਾਏ ਸ਼ਕਲ ਹੀ ਆਇਆ ਹੀ ਨਹੀਂ।
ਅੱਛਾ
ਹਾਂ, ਨਹੀਂ ਆਇਆਗਾ ਕਬਾਇਆ, ਨਾ ਉਹਦਾ
ਜਾਂ ਸ਼ਕਲ ਹੀ ਨਹੀਂ ਵੇਖੀ ਕਿ ਵਿਚਾਰ।
ਅੱਛਾ, ਜਿਹੜੇ ਹੁਣ ਵੱਖ-ਵੱਖ ਪਾਰਟੀਆਂ ਨੇ ਉਮੀਦਵਾਰ ਐਲਾਨੇ ਆ, ਹੁਣ ਵੋਟਾਂ ਮੰਗਣ ਆਉਂਦੇ ਨੇ, ਸਾਰੇ ਉਮੀਦਵਾਰਾਂ ਨੂੰ ਜਾਣਦੇ ਹੋ ਤੁਸੀਂ?
ਮੁੰਡਾ ਤੇ ਨਾ ਉਹ। ਜਾਣੀ ਥੋੜਿਆਂ ਨੂੰ
ਹਾਂ ਜਾਏ।
ਅਸੀਂ ਕਿਸੇ ਨੂੰ ਨਹੀਂ ਜਾਣਦੇ।
ਜਾਣਦੇ ਆ।
ਅੱਛਾ,
ਹਾਂ,
ਨਾ ਤੋਂ ਜਾਂ
ਜਿਵੇਂ ਮੌਜੂਦ ਮੌਜੂਦਾ ਪਾਰਟੀ ਦਾ ਹੁਣ ਤੁਹਾਨੂੰ ਪਤਾ ਇੱਥੇ ਕੌਣ ਆ ਵਿਧਾਇਕ, ਜਿਹੜੀ ਮੌਜੂ- ਅਹ ਸਰਕਾਰ ਆ ਮੌਜੂਦਾ ਹੁਣ?
ਗੋਲਡੀ ਗਾਲਡੀ ਹੈ। ਨਹੀਂ ਹੈ, ਨਹੀਂ ਹੈਗਾ ਜੀ।
ਨਹੀਂ। ਅੱਛਾ, ਨਹੀਂ, ਜਗਦੀਪ ਬਰਾੜ, ਕਾਕਾ ਬਰਾੜ ਉਹਨੂੰ ਕਹਿੰਦੇ ਆ ਜਿਹੜੇ ਆ।
ਨਹੀਂ, ਉਹ ਨਹੀਂ ਜਾਣਦਾ,
ਅੱਛਾ
ਉਹ ਪਾਰਟੀ
ਸ਼ਕਲ ਨਹੀਂ ਦੇਖੀ ਉਹਦੀ।
ਅੱਛਾ ਅੱਛਾ,
ਆ ਇਹ ਨਹੀਂ ਸ਼ਕਲ ਨਹੀਂ ਦੇਖੀ ਐਵੇਂ ਕਰ।
ਨਹੀਂ ਵੇਖੀ ਗੱਲ।
ਠੀਕ ਠੀਕ।
ਹਾਂ, ਫਿਰ ਸਾਡਾ ਹੈਗਾ ਸੜਕ ਦਾ, ਆ ਸੜਕ ਦਾ ਐ ਜਦੋਂ ਇੱਥੇ ਆ ਜਾਂਦਾ ਨਾ ਮੀਂਹ ਮੀਂਹ ਆ ਜਾਂਦਾ, ਆ ਗਲੀ ਸਾਰੀ ਭਰ ਜਾਂਦੀ।
ਹੋਰ ਬਾਪੂ? ਠੀਕ ਹੈ ਜੀ।
ਤੁਸੀਂ ਇੱਥੋਂ ਜਾਓਗੇ ਨਾ, ਅਸੀਂ ਟੱਪਣ ਨੂੰ ਪਾਸੇ ਕ- ਮਿੱਟੀ ਲਾ ਛੱਡੀ ਹੈ।
ਹਾਂਜੀ, ਠੀਕ ਹੈ ਜੀ।
ਤੇ ਪ- ਜਦੋਂ ਉਧਰੋਂ ਅੱਗੋਂ ਸਾਧਨ ਆਉਂਦਾ ਤੇ ਇੱਧਰ ਇੱਥੇ ਖੜ ਜਾਂਦੇ ਲੋਕ ਤੇ ਉਧਰੋਂ ਉੱਥੇ ਖੜੇ, ਅਸੀਂ ਗਿੱਟੇ ਚੱਕ ਕੇ ਨਾ, ਸਲਵਾਰਾਂ ਚੱਕ ਕੇ ਲੋਕ ਘਰੇ ਜਾਂਦੇ ਹਾਂ ਅਸੀਂ ਆਪ।
ਅੱਛਾ, ਇੰਨਾ ਪਾਣੀ ਖੜ ਜਾਂਦਾ?
ਇੰਨਾ ਪਾਣੀ ਖੜ ਜਾਂਦਾ।
ਪਾਣੀ ਦਾ ਨਿਕਾਸ
ਤੂੰ ਆ ਮਾੜਾ ਗਾਂਹ ਆ ਕੇ ਤਾਂ ਵੇਖ, ਫੋਟੋ ਲੈ ਲਾ।
ਨਿਕਾ ਦੇ- ਅ, ਜ਼ਰੂਰ ਦੇਖਾਂਗੇ।
ਹਾਂ ਹਾਂ, ਨਿਕਾਸ ਹੈ ਨਹੀਂ ਗਾ।
ਨਿਕਾਸ ਹੈ ਨਹੀਂ ਇੱਥੇ ਪਾਣੀ ਦਾ?
ਪਾਣੀ ਦਾ ਨਿਕਾਸ
ਹਾਂ ਹਾਂ,
ਠੀਕ ਹੈ, ਉਹਦੇ ਕਰਕੇ ਸੜਕ ਤੇ ਪਾਣੀ।
ਸੜਕ ਦਾ ਥਾਂ ਰੋਕੀ ਬੈਠੇ ਐ,
ਤੇ ਫਿਰ ਜਿਹੜੀ ਫਿਰਨੀ ਦੀ ਸੜਕ ਹੈ,
ਅੱਛਾ, ਥਾਂ ਨਹੀਂ ਰੁਕ।
ਜੋ ਮਿੱਟੀ ਆ ਰੋਕੀ ਬੈਠੇ, ਵੇਖ ਲਓ।
ਅੱਛਾ, ਘਰਾਂ ਵਾਲਿਆਂ ਨੇ ਜਿਹੜਾ ਕਬਜ਼ੇ ਕੀਤੇ?
ਹਾਂਜੀ, ਨਜਾਇਜ਼ ਹੈ।
ਹਾਂ, ਕਬਜ਼ਾ ਨਜਾਇਜ਼ ਕਬਜ਼ਾ,
ਅੱਛਾ ਅੱਛਾ, ਫਿਰ?
ਫਿਰ ਜਿਹੜਾ ਹੈਗਾ ਅ, ਸਰਪੰਚ, ਉਹਨੂੰ ਅਸੀਂ ਕਿਹਾ ਮਿੱਟੀ ਚੁਕਾ ਦੇ।
ਪੈਸੇ ਲੈਣੇ, ਪੈਸੇ ਸਰਕਾਰ।
ਅੱਛਾ ਜੀ।
ਉਹ ਜਿਹੜਾ ਬੰਦਾ ਸੀ ਜਿਹਨੇ ਮਿੱਟੀ ਸਿੱਟੀ, ਉਹ ਆਦਾ ਨਾ ਉਹ ਸੜਕ ਨੇ ਗਵਰਨਮੈਂਟ ਨੇ ਮੁੱਲ ਲਿਆ ਜਗ੍ਹਾ ਏ, ਸੈਂਟਰ ਸਰਕਾਰ ਨੇ ਮੁੱਲ ਲਈ ਹੈ।
ਅੱਛਾ।
ਮੁੱਲ ਲੈ ਕੇ ਤੇ ਉਹ ਆਦਾ ਨਾ ਕਿ ਯਾਰ ਇਹ ਗਰੀਬ ਨੇ ਨਾ ਇਹਨੂੰ ਮਿੱਟੀ ਚੱਕ ਦੂਗਾ, ਇਹਨੂੰ ਪੱਠੇ ਚੱਕ ਲੈਣ ਦਿਓ।
ਅੱਛਾ।
ਪੱਠੇ ਕ- ਚ- ਚੱਕਣ ਬਾਅਦ ਨੇ ਮਿੱਟੀ ਸਿੱਟ ਗਿਆ, ਮੁੜ ਕੇ ਉਹਨੇ ਮਿੱਟੀ ਨਹੀਂ ਚੁਕਾਈ। ਇਹ ਤਿੰਨ ਵਾਰੀ ਆਏ ਇੱਥੇ ਆਇਆ, ਨਹੀਂ ਚੁੱਕ ਚੁੱਕ। ਜਦੋਂ ਆਪਦਿਆਂ ਦੇ ਆਉਂਦੀ ਵਿਸੇ ਤੋਂ ਖਹਿੜਾ ਛੱਡ ਜਾਂਦਾ। ਗਾਂਹ ਫਿਰ ਨੰਬਰਦਾਰ ਨੇ ਸਿੱਟ ਦੀ, ਗਾਂਹ ਅਸੀਂ ਸਿੱਟ। ਝੂਠ ਨਹੀਂ ਮਾਰਦੇ, ਜੇ ਇੰਨਾ ਕੰਮ ਹੋ ਤਾਂ ਉਹ ਸੱਚੀ ਦੱਸਾਂਗੇ ਤੁਹਾਨੂੰ।
ਅੱਛਾ ਅੱਛਾ, ਤੁਸੀਂ ਤੁਹਾਡੀ ਵੀ ਉੱਥੇ ਮਿੱਟੀ ਸਿੱਟੀ ਪਈ ਹੈ।
ਨਹੀਂ ਨਹੀਂ, ਆ ਬਈ ਮੈਂ ਟੱਪਣਾ, ਟੱਪੀਏ ਕਿੱਥੋਂ ਦੀ?
ਉਹਨਾਂ ਨੇ ਅੱਗੇ ਬਣਾਇਆ ਨਾ,
ਠੀਕ ਵਾਸਤੇ, ਠੀਕ ਹੈ, ਠੀਕ।
ਪਾਣੀ ਖੜ ਜਾਂਦਾ ਜਦੋਂ ਮੀਂਹ ਆਉਂਦਾ,
ਹਾਂ, ਟੱਪੀਏ ਕਿੱਥੋਂ ਦੀ?
ਹੁਣ ਨਿਕਾਸ ਅੱਗੇ ਹੈ ਨਹੀਂ ਗਾ।
ਹੈ ਨੀਗਾ।
ਜਮਾ ਹੀ ਨਹੀਂ ਪਾਣੀ।
ਅੱਗੋਂ ਸੜਕ ਉੱਚੀ ਹੈ।
ਅੱਛਾ, ਸੜਕ ਦਾ ਵੀ ਲੈਵਲ ਸਹੀ ਨਹੀਂ ਗਾ ਜੀ।
ਹਾਂ ਹਾਂ, ਇੱਥੋਂ ਤਾਂ ਇੰਨਾ- ਇੰਨਾ ਨੀਵਾਂ ਪਿਆ, ਇੰਨਾ ਨਾ ਪਾਣੀ ਖੜ ਜਾਂਦਾ।
ਅੱਛਾ,
ਤੂੰ ਘਾਸੇ ਵੇਖ ਲੈ ਜਾ ਕੇ ਹੁਣੀ ਇੱਥੋਂ।
ਜਦੋਂ ਇਹ ਸੜਕ ਬਣਦੀ ਸੀ ਜਾਂ ਬਣਨ ਲੱਗੀ ਸੀ, ਉਸ ਟਾਈਮ ਤੇ ਨਹੀਂ ਤੁਸੀਂ ਇਹ ਇਹ ਚੀਜ਼?
ਉਦੋਂ ਖੁੱਲਾ ਸੀ ਥਾਂ ਜੀ,
ਉਦੋਂ ਖੁੱਲਾ ਸੀ। ਆ ਵੀ ਇੱਧਰ ਵੀ ਪਾਣੀ ਜਾਂਦਾ ਸੀ, ਆ ਵੀ ਨੀਵੇਂ ਸੀ ਆਸੀ ਪਾਸੇ।
ਪਾਣੀ ਵਾਹਣਾ ਕੇ ਲੰਘ ਜਾਂਦਾ ਹੈ।
ਹੁਣ ਖੇਤਾਂ ਵਾਲਿਆਂ ਨੇ ਬੰਨੇ ਲਾਤੇ, ਤਾਂ ਇਸ ਕਰਕੇ ਵਿਚਾਰੇ ਪਾਣੀ ਖੜਦਾ।
ਅੱਛਾ ਜੀ। ਹੋਰ ਜਿਹੜੀ ਇਹ ਸਰਕਾਰ ਦੇ ਵੱਡੇ ਵਾਅਦੇ ਸੀਗੇ ਬਜ਼ੁਰਗੋ, ਜਿਵੇਂ ਇਹਨਾਂ ਨੇ ਗੱਲ ਕੀਤੀ ਸੀਗੀ ਵੀ ਪਹਿਲਾ ਨੰਬਰ ਤਾਂ ਜੇ ਆਮ ਲੋਕਾਂ ਦੀ ਸਰਕਾਰ ਹੋਊਗੀ, ਪਿੰਡ ਦੀਆਂ ਸੱਥਾਂ ਤੋਂ ਚੱਲੂਗੀ, ਤੁਹਾਨੂੰ ਲੱਗਦਾ ਵੀ ਪਿੰਡ ਦੀਆਂ ਸੱਥਾਂ ਤੋਂ ਸਰਕਾਰ ਚੱਲ?
ਨਾ ਇੰਨੇ ਚੱਲੀ ਜੀ, ਕੋਈ ਚੱਲੀ। ਹੁਣ ਮੇਰੇ ਨਾਲ ਘਰ ਵਿੱਚ ਵੱਡੀ ਲਾਈਨ ਜਾਂਦੀ ਆ ਲਾਈਟ ਵਾਲੀ, ਇੰਨੇ ਐਮਐਲਏ ਬਦਲ ਗਏ, ਉਹ ਲਾਈਨ ਨਹੀਂ ਨਿਕਲੀ ਕਰੋ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ,
ਵੀਹ ਹਜ਼ਾਰ ਰੁਪਈਆ ਵੀ ਦਿੱਤਾ ਇਹਨਾਂ ਨੇ,
ਕੱਲ ਨੂੰ ਖਤਰਾ, ਮੇਰੇ ਕੋਲ ਜਵਾਕ ਨੇ ਕਹਿੰਦੇ ਖੇਡਦੇ ਫਿਰਦੇ।
ਠੀਕ ਹੈ ਜੀ।
ਇੰਨੇ ਦੀ ਮੈਂ ਖਬਰ ਲਾਈ ਆ, ਉਹ ਵੱਡੇ ਜਿਹੜੇ ਜਿੰਨੇ ਹੱਥ ਸੀਗੇ ਜਾਣੀ ਤਾਂ ਹੀ ਲੈ ਜਾ ਲਾਈ ਆ, ਜਾਣੀ ਤੋਂ ਲੈ ਕੇ ਗਾਂਹ ਫਿਰ ਆ ਗਏ ਸਾਰੇ।
ਠੀਕ ਹੈ। ਠੀਕ ਹੈ ਜੀ। ਅੱਛਾ
ਹੁਣ ਤੇ ਹੁਣ ਗੋਲਡੀ ਨੇ ਆ ਕੇ ਪੁੱਛਿਆ ਹੀ ਨਹੀਂ ਗਾ।
ਅੱਛਾ
ਛੱਡ ਕੇ ਵੀ ਟੱਪਦੀ ਇਹਦੇ ਘਰ।
ਵੱਡ ਵੱਡੀ ਛਾੜ ਕੇ ਵੀ ਟੱਪਦੇ ਆ।
ਅੱਛਾ, ਤੁਸੀਂ ਜਦੋਂ ਇਲੈਕਸ਼ਨ ਤੋਂ ਪਹਿਲਾਂ ਵੀ ਇਹਨਾਂ ਲੀਡਰਾਂ ਨਾਲ?
ਹਾਂ, ਫਿਰ ਬਹੁਤ ਵਧੀਆ ਆਖਿਆ ਜੀ, ਇਹਨਾਂ ਨੂੰ ਗੱਲ ਹੀ ਨਹੀਂ ਸੁਣੀ ਗਈ।
ਅੱਛਾ, ਉਦੋਂ ਕਹਿ ਦਿੰਦੇ ਆ ਵੀ ਜ਼ਰੂਰ ਇਹਦਾ ਮਸਲਾ ਹੱਲ ਕਰ।
ਮੈਨੂੰ ਉਹਨਾਂ ਤੂੰ ਘਰ ਪਹਿਲਾਂ ਨੀ ਪਾਉਣਾ ਸੀ ਪਾਸੇ, ਮੈਨੂੰ ਤੂੰ ਪਹਿਲੀ ਤਿੰਨ ਕਨਾਲ ਸੀ, ਮੈਂ ਘਰ ਕਿਉਂ ਪਾਸੇ ਵਾਲਾ ਹੈ, ਤੇ ਉਹ ਮੇਰੀ ਲਾਈਨ ਨਹੀਂ ਕੱਢੀ ਇਹਨਾਂ ਨੇ।
ਅੱਛਾ ਜੀ। ਅੱਛਾ
ਲੈਣ ਨਹੀਂ ਪਾਸੇ ਕੀਤੀ। ਜਾ ਕੇ ਵੇਖ ਲਓ, ਵਿਚਾਰ
ਅੱਛਾ
ਆਹ ਵਿਚਾਲੇ ਜਿਹੜੀ ਉਹ ਉੱਥੇ
ਦੀ ਖਬਰ ਕਰਦੇ।
ਆ ਰੋਡ ਤੋਂ, ਇਸ ਰੋਡ ਤੋਂ ਆਏ ਨਾ।
ਤਿੰਨ ਕਨਾਲ ਸਾਹਮਣੇ ਕੋਲੇ ਤੇ ਵਿਚਾਲੇ ਕੋਠੀ ਪਾਈ ਆ ਤੇ ਪਾਸੇ ਬੱਚੇ ਖੇਡਦੇ ਫਿਰਦੇ ਆ, ਤੇ ਲਾਈਨ ਨਹੀਂ ਇਹਨਾਂ ਨੇ ਕੱਢੀ।
ਅੱਛਾ, ਠੀਕ ਹੈ, ਠੀਕ ਹੈ।
ਹੋਰ ਤੁਹਾਡੇ ਪਿੰਡ ਦੇ ਕਿਹੜੀਆਂ ਮੁੱਖ ਮੁੱਦੇ ਕੀ ਆ ਜੀ? ਹੋਰ ਮੰਗਾਂ ਕੀ ਹੈ ਪਿੰਡ ਦੇ?
ਸਾਡੇ ਜੀ ਮੁੱਖ ਮੁੱਦੇ ਤਾਂ ਇਹੀ ਹੈ ਵੀ ਨਸ਼ਾ ਸਭ ਤੋਂ ਸਾਨੂੰ ਲੱਗਦਾ ਵੀ ਇਹ ਖਤਮ ਹੋ ਜੇ ਤਾਂ ਸਾਰੇ ਮੁੱਦੇ ਠੀਕ ਹੋ ਜਾਣਗੇ। ਬਾਕੀ ਬਹੁਤ ਜ਼ਿਆਦਾ ਨਸ਼ਾ ਜੀ,
ਅੱਛਾ, ਤੁਹਾਡੇ ਪਿੰਡ ਵੀ ਬਹੁਤ ਜ਼ਿਆਦਾ ਨਸ਼ਾ?
ਗੋਲੀਆਂ ਦੇ ਚਿੱਟਾ ਬਹੁਤ ਜ਼ਿਆਦਾ।
ਹੱਦੋਂ ਜ਼ਿਆਦਾ ਹੈ ਜੀ।
ਆ ਟ੍ਰਾਂਸਫਾਰਮ
ਅੱਛਾ
ਨਿੱਕੇ ਨਿੱਕੇ ਬੱਚੇ ਇਸੇ ਕੰਮ ਤੇ ਲੱਗੇ ਆ ਜੀ।
ਦੀ ਹੈ।
ਅੱਛਾ, ਨਸ਼ੇ ਤੇ ਸਰਕਾਰ ਦਾ ਕੋਈ ਰੋਕਥਾਮ ਨਹੀਂ?
ਹਾਂ, ਕੋਈ ਕੁਛ ਨਹੀਂ ਗਾ ਜੀ, ਕਿਸੇ ਸਰਕਾਰ ਦਾ ਕੋਈ ਨਹੀਂ ਗਾ ਇਹਦੇ 'ਚ ਧਿਆਨ। ਜੇ ਮਰਦੇ ਆ ਤਾਂ ਆਪੇ ਮਰੀ ਜਾਣ,
ਅੱਛਾ
ਉਹ ਸਰਕਾਰ ਜਾ ਕੇ ਛਡਾਉਂਦੀ ਆ ਉਹਨਾਂ ਨੂੰ।
ਇਹਨਾਂ ਨੇ ਤਾਂ ਵੋਟ ਲੈਣੀ ਆ।
ਅੱਛਾ
ਅਸੀਂ ਤਾਂ ਇਹੀ ਚਾਹੁੰਦੇ ਆ ਕਿ ਨਸ਼ਾ ਖਤਮ ਕਰਨ, ਹੋਰ ਸਾਡੀ ਕੋਈ ਮੰਗ ਨਹੀਂ, ਬਾਕੀ ਦਾ ਸਾਰ ਲਾਂਗੇ, ਪਰ ਜਦੋਂ ਬੱਚੇ ਹੀ ਨਾ ਰਹੇ ਫੇਰ ਕਰਨਾ ਕੀ ਆ?
ਅੱਛਾ। ਜਿਵੇਂ ਸਰਕਾਰ ਦੇ ਵੱਡੇ ਜਿਹੜੇ ਵਾਅਦੇ ਸੀਗੇ, ਸਭ ਤੋਂ ਪਹਿਲਾਂ ਜਿਵੇਂ ਸਿਹਤ ਸਹੂਲਤਾਂ ਨੂੰ ਲੈ ਕੇ, ਤੁਹਾਡੇ ਪਿੰਡਾਂ ਦੇ ਵਿੱਚ ਕਿਵੇਂ ਹੈ ਸਿਹਤ ਸਹੂਲਤਾਂ ਨੂੰ? ਕੋਈ ਡਾਕਟਰ ਵਗੈਰਾ ਬੈਠਦੇ ਆ, ਕੋਈ ਡਿਸਪੈਂਸਰੀਆਂ ਵਗੈਰਾ ਹੈਗੀ?
ਨਹੀਂ ਜੀ।
ਡਿਸਪੈਂਸਰੀ ਬਈ ਹੈਗੀ ਹੈ।
ਹਾਂ,
ਦਵਾਈ ਉੱਥੋਂ ਦਵਾਈ ਉਹਨੂੰ ਮਿਲਦੀ ਨਹੀਂ ਪੂਰੀ ਡਾਕਟਰ ਨਾਲ।
ਅੱਛਾ, ਡਿਸਪੈਂਸਰੀ ਹੈਗੀ ਹੈ ਜੀ?
ਹੁਣ ਡਾਕਟਰ ਦੀ ਕੀ ਹੁਣ ਸ਼ਿਕਾਇਤ ਕਰਿਆ ਅਗਲਾ ਡਾਕਟਰ ਦੀ ਕਰਦੀ ਵੀ ਹੁਣ ਦਵਾਈ ਪੂਰੀ ਮਿਲੇ ਤਾਂ ਆਪੇ ਦੇਵੇ ਵਿਚਾਰਾ ਉਹ।
ਅੱਛਾ ਅੱਛਾ, ਦਵਾਈ ਪਿੱਛੋਂ ਹੀ ਨਹੀਂ ਪੂਰੀ ਆ ਰਹੀ।
ਇਹ ਨਹੀਂ ਪੂਰੀ ਆ ਰਹੀ।
ਤੇ ਹੋਰ ਸਿੱਖਿਆ ਨੂੰ ਲੈ ਕੇ ਇਹਨਾਂ ਨੇ ਕਿਹਾ ਸੀਗਾ ਵੀ ਸਿੱਖਿਆ ਫ੍ਰੀ ਕਰਾਂਗੇ ਜੀ, ਕੋਈ ਲੱਗਦਾ ਪਿੰਡ ਦੇ ਵਿੱਚ ਅਹ, ਸਕੂਲਾਂ ਦੇ ਵਿੱਚ?
ਕੋਈ ਨਹੀਂ ਬਈ, ਉਵੇਂ ਹੀ ਆ, ਲੋਕੀ ਪ੍ਰਾਈਵੇਟ ਹੀ ਚੱਲਦਾ ਸਿਸਟਮ।
ਅੱਛਾ,
ਕਿਸੇ ਦਾ ਜਵਾਕ ਜੇ ਪੜ੍ਹਾਈ ਹੋਊਗੀ ਤਾਂ ਆਪੇ ਹਟਾ ਲਊਗਾ ਅਗਲਾ।
ਬੇਰੁਜ਼ਗਾਰੀ ਦੀ ਗੱਲ ਕੀਤੀ ਸੀਗੀ ਜੀ, ਕਹਿੰਦੇ ਬਿਆਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਨੌਜਵਾਨਾਂ ਨੂੰ ਜਿਹੜੀਆਂ?
ਸਾਡੇ ਤਾਂ ਕੋਈ ਲੱਗਿਆ ਨਹੀਂ ਮੰਜੀ ਦਾ ਜੀ ਨਵਾਂ ਨਵਾਂ ਤਾਂ ਕੋਈ ਲੱਗਿਆ ਨਹੀਂ, ਪਹਿਲਾਂ ਕੋਈ ਲੱਗ ਗਿਆ ਹੋਵੇ ਤਾਂ ਆਖਣਾ ਕੀ ਹੈ।
ਹਾਂਜੀ, ਹਕੀਕਤ ਤਾਂ ਗਰਾਊਂਡ ਜ਼ੀਰੋ ਦੀ ਜੀ। ਅੱਜ ਸੱਥ ਦੇ ਵਿੱਚ ਬੈਠੇ ਸੀ ਬਜ਼ੁਰਗ ਨਾਲ ਆਪਣੇ, ਜਿਵੇਂ ਕਿ ਸਰਕਾਰ ਦੇ ਮੇਨ ਸਭ ਤੋਂ ਵੱਡੇ ਵਾਅਦੇ ਸੀ ਨਸ਼ੇ ਨੂੰ ਲੈ ਕੇ, ਉਸ ਤੇ ਵੀ ਗੱਲਬਾਤ ਕੀਤੀ ਆ, ਸਿਹਤ ਸਹੂਲਤਾਂ ਨੂੰ ਲੈ ਕੇ, ਬੇਰੁਜ਼ਗਾਰੀ ਦੇ ਵੀ ਕੀਤੀ। ਤੇ ਹੋਰ ਬਜ਼ੁਰਗੋ, ਤੁਹਾਡਾ ਵੀ ਕੋਈ ਮੁਆਵਜ਼ੇ ਦੇ ਵਿੱਚ ਕੋਈ ਨਰਮੇ ਖਰਾਬੀ ਨੂੰ ਲੈ ਕੇ ਕੋਈ ਸੀਗਾ ਕਿਸੇ ਦਾ?
ਹੈਗਾ ਜੀ, ਮ- ਨਰਮਾ ਖਰਾਬ ਹੋਇਆ ਜੀ, ਨਹੀਂ ਜਮਾਂ ਹੀ ਨਹੀਂ ਕੁਛ ਵੀ ਆਇਆ ਜੀ।
ਅੱਛਾ
ਆਹ ਮੂੰਗੀ ਵੀ ਖਰਾਬ ਹੋ ਗਈ, ਮੂੰਗੀ ਦਾ ਕੀਤਾ ਜੀ ਕੋਈ ਵੀ ਨਹੀਂ ਪਾਇਆ ਜੀ।
ਅੱਛਾ, ਕਿੰਨਾ ਕੁ ਹੈ ਤੁਹਾਡਾ ਰਕਬਾ, ਕਿੰਨਾ ਕੁ ਸੀ ਜਿਹੜਾ ਖਰਾਬ?
ਸਾਡਾ ਸੀ ਸੱਤ ਏਕੜ ਸੀਗਾ ਨਰ- ਨਰਮਾ ਜੀ, ਤੇ ਮੂੰਗੀ ਸੀ ਦੋ ਏਕੜ ਜੀ।
ਅੱਛਾ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਕਿ ਤੁਸੀਂ ਮੁਰਗੀਆਂ ਦੇ ਖੰਭ ਰੱਖ ਲਓ ਜੇ ਉਹਦਾ ਵੀ ਮੁਆਵਜ਼ਾ ਮਿਲੂਗਾ।
ਸਾਨੂੰ ਤਾਂ ਜਾਣਦੇ ਹੀ ਨਹੀਂ ਸੀ ਕੀ ਇਹ ਕਿੱਥੇ ਰੱਖ ਲਈਏ ਜੀ ਮੁਰਗੀ ਦੀ ਕੰਮ
ਇਹ ਮੁਰਗੀਆਂ ਮਰ ਗਈਆਂ ਹੀ ਨਹੀਂ।
ਮੁਰਗੀਆਂ ਖਾਈਆਂ ਨਹੀਂ ਸਾਨੂੰ,
ਹੈ ਨਹੀਂ ਸਾਨੂੰ ਤਾਂ ਜੀ।
ਅੱਛਾ, ਤੇ ਐਮਐਲਏ ਸਾਹਿਬ ਤੁਹਾਡੇ ਉਹ ਤਾਂ ਜਿਵੇਂ ਦੱਸ ਰਿਹਾ ਸੀ ਬਜ਼ੁਰਗ।
ਅਹ ਉਹਦਾ ਵੋਟਾਂ ਲੈ ਕੇ ਮੁੱਖ ਮੁੜ ਗਏ ਜੀ, ਉਹ ਨਹੀਂ ਆਏ ਮੁੜ ਕੇ।
ਅੱਛਾ,
ਮੁੜ ਕੇ ਮੂੰਹ ਹੀ ਨਹੀਂ ਵਿਖਾਇਆ ਉਹਨੇ।
ਹਾਂ।
ਤੇ ਅਹ, ਨਹੀਂ ਹੁਣ ਫੇਰ ਦੁਬਾਰਾ ਵੋਟਾਂ ਤੇ, ਹੁਣ ਤਾਂ ਵੋਟਾਂ 'ਚ ਵੀ ਦਸ ਕੁ ਦਿਨ ਰਹਿ ਗਏ।
ਨਾ ਜੀ ਨਾ, ਅੱਜ ਤਾਂ ਇੱਕ ਵਾਰੀ ਸਤਿ ਸ੍ਰੀ ਅਕਾਲ ਬੁਲਾਤੀ।
ਅੱਛਾ
ਹਾਂ, ਦੁਬਾਰੇ ਨਹੀਂ ਆਉਂਦੇ ਇਹਨਾਂ ਨੂੰ, ਅਕਾਲੀ ਦਲ ਆਊਗਾ ਦੁਬਾਰੇ।
ਅੱਛਾ, ਨਹੀਂ ਹੁਣ ਵੋਟਾਂ ਮੰਗਣ ਵੀ ਨਹੀਂ ਆਏ ਬਾਪੂ, ਚਲੋ ਵੋਟ
ਹਾਂ,
ਨਹੀਂ, ਹਜੇ ਨਹੀਂ।
ਪਾਉਣੀ ਨਹੀਂ, ਦਿਨ ਤਾਂ ਦੱਸ ਰਹੇ ਕਿ ਫਿਰ ਕਦੋਂ ਦਿਨ।
ਹਜੇ ਤੱਕ ਨਹੀਂ ਆਇਆ ਜੀ ਕੋਈ ਜੀ। ਬ- ਵੇਖਾਂਗੇ ਦਸ ਬਾਅਦ ਆਪਾਂ ਵੇਖਾਂਗੇ ਫਿਰ ਉਹਨਾਂ ਨੂੰ।
ਕੋਈ ਨਹੀਂ ਆਇਆ ਨਾ। ਆ ਗੱਡੀ ਇੱਕ ਦਿਨ ਆਈ ਸੀਗੀ, ਇੱਥੇ ਲੰਘ ਗਈ ਹੈ, ਮੂੰਹ ਸ਼ਕਲ ਨਹੀਂ ਕਿਸੇ ਨੇ ਅਜੇ ਤੱਕ ਵਿਖਾਈ।
ਠੀਕ ਹੈ ਜੀ। ਹਾਂਜੀ। ਅੱਛਾ ਅੱਛਾ, ਨਹੀਂ ਇਹਨਾਂ ਦੀ ਮੌਜੂਦਾ ਸਰਕਾਰ ਦੀ ਗੱਲ ਕਰਦੇ ਹਾਂ।
ਆ ਮੌਜੂਦਾ ਵੀ ਦੂ- ਦੂਜਾ ਵੀ ਨਹੀਂ ਆਇਆ ਕੋਈ ਕੰਨ
ਬਾਕੀ ਪਾਰਟੀ ਬਾਕੀ ਪਾਰਟੀਆਂ ਦਾ ਕਿਵੇਂ, ਬਾਕੀ ਆਈ ਜਾਂਦੇ ਵੋਟ?
ਵੋਟ ਲੈਣ ਆਇਆ ਹੀ ਨਹੀਂ ਕੋਈ ਜੀ,
ਆਇਆ ਨਹੀਂ।
ਵੋਟ ਲੈਣ ਕੋਈ ਨਹੀਂ ਮੰਗਿਆ।
ਵੋਟ ਲੈਣ ਇੱਥੇ ਹਜੇ ਤਾਈਂ ਕੋਈ ਨਹੀਂ ਆਇਆ।
ਉਹ ਹਾਥੀ ਵਾਲਾ ਆਇਆ ਸੀ, ਉਹਦੇ ਮੁੱਛਾਂ ਆਇਆ ਸੀ, ਉਹ ਉਹ- ਉਹ ਇੱਕ ਆਇਆ ਸੀ, ਉਹ ਉਹ ਖੜ ਕੇ ਤੇ ਦੋ ਮਿੰਟ ਜਾਂਦਾ ਰਿਹਾ,
ਅੱਛਾ,
ਉਹ ਦੋ ਮਿੰਟ ਇੱਥੇ ਗੱਲਾਂ ਕਰਕੇ ਬਹਿ ਗਿਆ,
ਨਹੀਂ ਵਿਚਾਰਾ ਉਹ ਆਂਹਦਾ ਮੈਂ ਫੇਰ ਆਉਂਗਾ, ਉਹ ਹੋਰ ਨਹੀਂ ਬੰਦਾ ਨਹੀਂ ਆਇਆ ਕੋਈ।
ਠੀਕ ਹੈ।
ਬੰਦਾ ਨਹੀਂ ਤੱਕ ਪਹੁੰਚਿਆ।
ਅੱਛਾ, ਨਹੀਂ ਕਾਰਨ ਕੀ ਹੈ ਜੀ ਇਹਨਾਂ ਕਾਹਤੋਂ ਹੁਣ ਇੰਨੀ ਨਾਰਾਜ਼ਗੀ ਲੋਕਾਂ 'ਚ ਕਿਉਂ ਆ?
ਹਾਂ।
ਕਿ ਸਭ ਤੋਂ ਜਿਵੇਂ ਮੇਨ ਮੁੱਦਾ ਤੁਹਾਡੇ ਪਿੰਡਾਂ ਦਾ ਤਾਂ ਮੈਨੂੰ ਲੱਗਦਾ ਨਸ਼ੇ ਦਾ ਹੀ ਹੈ ਜੀ।
ਨਸ਼ਾ
ਵੱਡੀ ਗੱਲ ਤਾਂ ਬਾਈ ਜੀ ਨਸ਼ੇ ਦੀ ਹੈ।
ਠੀਕ ਹੈ ਜੀ।
ਤੇ ਬਾਕੀ ਕੋਈ ਵੀ ਲੀਡਰ ਹੈ, ਵਾਅਦੇ ਤਾਂ ਪਹਿਲਾਂ ਬਹੁਤ ਕਰਦਾ, ਪਰ ਖਰਾ ਕੋਈ ਨਹੀਂ ਉਤਰਦਾ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਜਿਵੇਂ ਇਹਨਾਂ ਦੇ ਵਾਅਦੇ ਕੀਤੇ ਸੀ ਮਹਿਲਾਵਾਂ ਨੂੰ ਹਜ਼ਾਰ ਰੁਪਇਆ।
ਓਏ ਯਾਰ, ਐਵੇਂ ਗੱਲਾਂ ਹੀ
ਉਹ ਨਹੀਂ ਆਏ।
ਯਾਰ ਆਮ ਮੰਗਦੇ ਐ।
ਐ।
ਉਹਨਾਂ ਕਰਕੇ ਤਾਂ ਵੋਟਾਂ ਮਿਲ ਗਈਆਂ ਜੀ।
ਨਾ ਪੈਨਸ਼ਨ ਦਿੱਤੀ ਪੱਚੀ ਸੌ ਤੇ ਨਾ ਹਜ਼ਾਰ ਰੁਪਇਆ ਵਾਅਦਾ ਦਿੱਤਾ ਇਹਨਾਂ ਨੇ।
ਠੀਕ ਹੈ ਜੀ।
ਬੁੜੀਆਂ ਦੇ ਵੋਟਾਂ ਤਾਂ ਇਸੇ ਕਰਕੇ ਸਾਡੇ ਵਰਗੇ ਨੂੰ ਆ ਕੇ ਪਵਾਈਆਂ ਵੀ ਸਾਡਾ ਤਾਂ ਕੰਮ ਬਣੇ। ਅੱਗੇ ਗਲਤ ਹੈ।
ਅੱਛਾ, ਵੀ ਹਜ਼ਾਰ ਤੁਹਾਨੂੰ ਤੁਹਾਡੇ ਤੋਂ ਮੰਗਣਾ ਬੰਦ ਕਰੀਏ ਸੀ।
ਹਾਂ, ਵੀ ਤੁਹਾਡੀ ਤੁਸੀਂ ਤਾਂ ਵਾਹੀ ਵੀ ਕਰਦੇ ਆ, ਸੌ ਪੈਸਾ ਆ ਜਾਂਦਾ ਸਾਨੂੰ ਤਾਂ, ਅਸੀਂ ਤਾਂ ਚੁੱਲ੍ਹੇ ਤੇ ਆ ਹੈ ਵੀ ਤੁਸੀਂ ਐਤਕੀ ਮੈਂ ਸਾਡੇ ਮਗਰ ਲਾ ਕੇ ਪਾ ਦਿਓ, ਤਾਂ ਬਦਲਾਅ ਠੋਕਿਆ ਇਹਨਾਂ ਨੇ।
ਹਾਂ, ਵੀ ਹਜ਼ਾਰ ਤਾਂ ਆਉਣਾ ਚਾਹੀਦਾ। ਅੱਛਾ ਅੱਛਾ।
ਬਾਦਲ ਸਾਹਿਬ ਨੇ ਕੰਮ ਕੀਤਾ ਜੀ, ਸਾਡੀ ਕੱਸੀ ਕੱਢੀ ਆ ਬਾਦਲ ਸਾਹਿਬ ਨੇ ਕੱਢੀ ਆ, ਸਾਡਾ ਨੰਬਰ ਵਾਲੀ
ਹਾਂਜੀ। ਅੱਛਾ ਅੱਛਾ।
ਸਾਡੇ
ਸਾਡੇ
ਹਾਂਜੀ ਹਾਂਜੀ।
ਪੰਜ ਕਿਲੋਮੀਟਰ ਖੇਤਾਂ ਨੂੰ ਜਾਂਦੀ ਸੜਕ, ਖੇਤਾਂ ਨੂੰ
ਸਾਡਾ ਪਰ ਨੂੰ ਪਾਣੀ ਲੱਗਦਾ।
ਅੱਛਾ
ਪੰਜ ਕਿਲੋਮੀਟਰ
ਬੰਦ ਹੋ ਜਾਂਦਾ ਰਸਤਾ ਨਾਲੇ
ਅੱਛਾ। ਅੱਛਾ
ਅੱਗੋਂ ਬੰਦ ਆ, ਜੰਡ ਵਾਲੇ ਨੇ ਆਪਦਾ ਛੱਡੀ ਨਹੀਂ ਜ਼ਮੀਨ।
ਕਿਸੇ ਪਿੰਡ ਵੀ
ਪੰਜ ਕਿਲੋ ਖੇਤਾਂ ਨੂੰ ਜਾਂਦੀ ਹੈ ਤੇ ਤਿੰਨ ਕਿਲੋ ਸਾਡੇ ਜਗ੍ਹਾ ਜਾਣੀ ਸੀਗੀ, ਉਹ ਜੰਡ ਵਾਲੇ ਟੱਪ ਜਾਂਦੀ ਤੇ ਸਾਡੇ ਪਿੰਡ ਦਾ ਸਰਪੰਚ ਆਪਦੇ ਖੇਤ ਲੈ ਗਿਆ।
ਅੱਛਾ। ਅੱਛਾ।
ਫਿਰ ਵੀ ਅਸ਼ਕੀ ਅੱਖ ਜੱਟ ਦੇ ਜਿਹਨੇ ਪੰਜ ਕਿੱਲੇ ਠੋਕਤੀ।
ਬਸ ਕੋਈ ਰਾਹ
ਤੁਹਾਡੇ ਪਿੰਡ ਸੜਕਾਂ ਵਗੈਰਾ ਤਾਂ ਪਹਿਲਾਂ ਪ੍ਰੋਪਰ ਬਹੁਤ ਬਣੀਆਂ ਸੀ, ਹਨਾ?
ਬਣੀਆਂ ਸੀਗੀਆਂ, ਬਹੁਤ ਕੁਛ ਸੀਗਾ, ਮੁੜ ਕੇ ਬੱਜਰੀ ਨਹੀਂ ਪਾਈ ਕਿਸੇ
ਹੁਣ ਬਜਰੀ ਨਹੀਂ ਪਈ ਜੀ, ਹੱਥ ਤੇ ਪਈ ਹੈ ਜੀ।
ਹੁਣ ਦੁਬਾਰੇ ਨਹੀਂ ਪਾਈ ਗਈ, ਇੱਕ ਵਾਰੀ ਬਣਾਤੀ।
ਨੇ। ਆ ਤੂੰ ਹੁਣ ਤੂੰ ਆ ਜਾਵੇ ਆ ਟਰੱਕ ਬੱਤਨ ਵਾਲੀ ਵਾਟਰ ਬੱਸ ਬਣਦਾ ਤੇ ਉਹਨੇ ਨਾ ਸਾਰੀ ਬਣਤੀ, ਪੁਲੀਆਂ ਨਾਲੀਆਂ ਸਭ ਬਣਤੀਆਂ ਤੇ ਆਉਂਦਾ ਹੀ ਕਾਈ ਨਹੀਂ, ਆਉਂਦਾ ਹੀ ਨਹੀਂ, ਇਹਨਾਂ ਨੂੰ ਵੀ ਨਹੀਂ ਆਉਂਦਾ।
ਹਾਂਜੀ।
ਬੜੇ ਵੱਡੇ ਜੀ ਆਰੋ ਸੋ ਕਰਦੇ ਆ। ਹੁਣ ਉਹ
ਅੱਛਾ
ਵੱਡੇ ਘੋੜੇ ਆਉਂਦੇ ਆ।
ਕੱਸੀ ਕੱਢੀ ਉਹਨਾਂ ਨੇ, ਕੱਸੀ ਕੱਢੀ ਆ, ਸਾਡੇ ਗਰੀਬਾਂ ਦੇ ਪਾਣੀ ਨਹੀਂ ਲੱਗਦਾ ਤੇ ਉਹਨਾਂ ਨੇ ਵੇਖੋ ਸੌ ਸੌ ਕਿੱਲਾ ਉਹਨਾਂ ਨੂੰ ਪਾਣੀ ਲੱਗ ਜਾਂਦਾ।
ਅੱਛਾ। ਅੱਛਾ। ਨਹੀਂ, ਹੁਣ ਤਾਂ ਉਹ ਤਾਂ ਕਹਿੰਦੇ ਸੀਗੇ ਵੀ ਟੇਲਾਂ ਤੇ ਪਾਣੀ ਆ ਪਹੁੰਚ ਕੇ।
ਪੰਜ ਕਿੱਲਾ ਚ ਬਰਮੇ ਲੱਗਦੇ ਜੀ ਮੇਰੇ।
ਅੱਛਾ।
ਹਾਂ, ਫਿਰ ਬਰ- ਬਰਮਾ ਲੱਗਦਾ ਜਾ ਕੇ।
ਹੁਣ ਸਾਡਾ ਗਲ ਘੁੱਟ ਕੇ ਤੇ ਰਣੂਆ ਲੈ ਗਿਆ ਆਪਦੇ ਖੇ- ਆਹ ਬਾਰੇ ਕੀ ਰਣੂਆ ਨਾ ਜਿਹੜਾ ਐਮਐਲਏ ਸੀ ਉਸ ਤੇ ਜਾਣਦੇ ਇਹਨਾਂ ਤੁਹਾਨੂੰ, ਉਹ ਉਹ ਲੈ ਗਿਆ ਆਪਦੇ ਪਾਣੀ ਸਾਰਾ ਹੀ ਸਾਡੇ ਐਡੇ ਐਡੇ ਮੋਘੇ ਕਰ ਗਿਆ।
ਹਾਂਜੀ। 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 ਨਹੀਂ, ਰਨਵੇ ਦੀ ਗੱਲ ਕਰਦੇ ਰਹੇ।
ਹਾਂ, ਰਣੂਏ ਦੀ।
ਅੱਛਾ।
ਇਹ ਨਹੀਂ ਪਤਾ ਕਿਹੜੀ ਪਾਰਟੀ 'ਚ ਹੈਗਾ, ਪਹਿਲਾਂ ਅਕਾਲੀਆਂ ਨਾਲ ਸੀ, ਕਾਂਗਰਸ ਨੇ, ਹੁਣ ਪਤਾ ਨਹੀਂ ਕਿੱਥੇ ਹੋਊਗਾ ਉਹ।
ਕਾਲੀ, ਹਾਂਜੀ। ਅੱਛਾ।
ਠੀਕ ਹੈ ਨਾ ਗੱਲ? ਉਹ ਐਡੇ ਐਡੇ ਮੋਘੇ ਕਰ ਗਿਆ ਸਾਡੇ।
ਅੱਛਾ।
ਕਿਸੇ ਦੇ ਹੁਣ ਅੱਗੇ ਜਿਹਦੇ ਚਾਰ ਕਿੱਲੇ ਪਾਣੀ ਲੱਗਦਾ ਨਾ, ਡੂਢ ਕਿੱਲਾ ਲੱਗਦਾ।
ਅੱਛਾ।
ਮੋਗੇ ਵਿੱਚ ਹੋ ਗਈ।
ਤੇ ਇੱਥੋਂ ਤੁਹਾਡੇ ਜਿਵੇਂ ਗੱਲ ਸੀ ਆਏ ਆ ਜਾਂਦੀ ਹੈ ਵੀ ਆਪਾਂ ਸ਼ਿਕਾਇਤ ਕਿਹਨੂੰ ਕਰਨੀ ਹੈ, ਮੌਜੂਦਾ ਵਿਧਾਇਕ ਨੂੰ ਕਰਨੀ ਹੈ।
ਮੋਗੇ ਵਿੱਚ ਕਰਦੇ
ਵਿਧਾਇਕ ਸਾਹਿਬ ਇੱਥੇ ਹੋ?
ਮੌਜੂਦ ਹੈ ਹੀ ਨਹੀਂ ਮੌਜੂਦ, ਆਏ ਕਰੀਏ ਤਾਂ ਤਾਂ ਜੇ ਆਵੇ ਤਾਂ ਮੌਕੇ ਤੇ।
ਆ ਚੋਰੀ ਹੋ ਕੇ ਟ੍ਰਾਂਸਫਾਰਮਰ ਜੀ ਬਿਆਸੀ ਲੈ ਗਿਆ ਅਮੀ ਐਸੇ ਮਹੀਨੇ ਦੇ ਵਿੱਚ ਵਿੱਚ।
ਅੱਛਾ।
ਐਸਐਚਓ ਵੀ ਆਸਤਾ ਇੱਥੇ ਸੱਦ ਕੇ ਤੇ ਐਸਐਚਓ ਦੇ ਬਰਾਬਰ ਜਾ ਕੇ ਚੋਰ ਬਹਿੰਦੇ ਆ, ਕਿਤੇ ਫੜਾਉਣੇ ਸੀ, ਫੜਦੇ ਨਹੀਂ, ਕਿਸੇ ਨੇ ਸੁਣਾਈ ਨਹੀਂ ਕੀਤੀ
ਅੱਛਾ ਜੀ। ਅੱਛਾ।
ਪੈਰਾਂ ਵਿਖਾ ਦੇ, ਕੋਈ ਕਾਰਵਾਈ ਨਹੀਂ,
ਸਾਡੀ।
ਨਸ਼- ਨਸ਼ੇ ਵਾਲੇ ਨੂੰ ਨਸ਼ੇ ਵਾਲੇ ਨੂੰ ਅਹ ਫੜਾ ਕੇ ਇੱਥੋਂ ਕਰਕੇ
ਲਗਾਤਾਰ ਲੈਂਦੇ ਆ।
ਹਾਂਜੀ।
ਚੋਰ ਨੂੰ ਫੜਾ ਕੇ ਘਰ ਉੱਥੇ ਘੱਲਦੇ ਆ, ਅਹ ਪਤਾ ਨਹੀਂ ਤਾਂ ਪੈਸੇ ਲੈਂਦੇ ਆ ਕਿ ਸਿਫਾਰਸ਼ ਹੁੰਦੀ ਹੈ, ਇਹ ਨਹੀਂ ਪਤਾ ਆਪਾਂ ਨੂੰ ਕੀ ਕਰਦੇ ਆ। ਤੇ ਉਹ ਉਹ ਅਗਲੇ ਦਿਨ ਭੈਣ ਚੋ ਘਰੇ ਹੁੰਦਾ ਸਾਡੇ,
ਠੀਕ ਹੈ।
ਉਹ ਡੌਲਾ ਆਕੜਦਾ
ਉਲਟਾ ਉਲਟਾ ਸਾਡੇ ਤੇ ਰੋਹ ਮਾਰਦੇ ਉਹ।
ਅੱਛਾ। ਨਹੀਂ ਪਿੰਡਾਂ ਦੇ,
ਉਹ ਅਗਲੇ ਦਿਨ ਕਿਹੜਾ ਕਿਹੜਾ ਫੜਾਉਂਦਾ, ਉਹਦਾ ਟ੍ਰਾਂਸਫਾਰਮ ਲਾਉਂਦੀ ਹੈ ਉਹ।
ਅੱਛਾ, ਨਹੀਂ ਪਿੰਡਾਂ ਦੇ ਵਿੱਚ ਹੀ ਨਸ਼ੇ ਨੂੰ ਲੈ ਕੇ ਕਮੇਟੀਆਂ ਵਗੈਰਾ ਵੀ ਬਣੀਆਂ, ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਕਮੇਟੀ ਬਣੀ ਹੈ?
ਉਹ ਬਣੇ ਸੀ ਬਾ ਵਿੱਚੇ ਰਹਿ ਗਏ।
ਕਮੇਟੀਆਂ ਕਮੇਟੀਆਂ ਸਭ ਵੇਚ ਗਏ।
ਕਾਮਯਾਬ ਨਹੀਂ ਹੋਈ, ਬਣੀਆਂ ਤਾਂ ਸੀ, ਕਾਮਯਾਬ ਨਹੀਂ ਹੋਈਆਂ ਜੀ।
ਅੱਛਾ, ਨਹੀਂ ਕੰਮ। ਅੱਛਾ।
ਹਾਂ।
ਫਿਰ ਨਸ਼ੇ।
ਵੀ ਉੱਤੇ ਸੁਣਾਈ ਹੋਵੇ ਉਹਨਾਂ ਤੇ ਫੇਰ ਹੀ ਕਮੇਟੀ ਬਣੇ।
ਆ ਸਾਡੇ ਇੱਕ ਐਸਐਚਓ ਆਇਆ ਸੀ ਪਿਛਲੇ ਸਾਲ, ਦੋ ਮਹੀਨਾ ਲਾ ਗਿਆ ਇੱਕ ਇੱਥੇ, ਉਹਨੂੰ ਹਫ਼ਤੇ ਬਾਅਦ ਹੀ ਬਦਲ ਕੇ ਹੋਰ ਠੋਕਿਆ।
ਅੱਛਾ ਜੀ, ਹਾਂਜੀ। ਅੱਛਾ।
ਸਾਡੇ ਪਿੰਡ ਵਾਲੇ ਬੰਦੇ ਵੀ ਗਏ ਵੀ ਸਾਡੇ ਇੱਥੇ ਮਾਰੇ ਲਾ ਕੇ, ਬੰਦਾ ਚੰਗਾ ਸੀ ਉਹ, ਸ਼ਰਮਾ ਸੀਗਾ।
ਅੱਛਾ ਜੀ। ਠੀਕ ਹੈ ਜੀ।
ਉਹਨੂੰ ਕੀ ਲਾਉਣਾ, ਬੁਲਾਇਆ ਛੱਡ ਕੇ ਕੋਆ ਲਾ ਦਿਆਂਗੇ ਦੁਬਾਰੇ। ਮੁੜ ਕੇ ਆਏ ਨਹੀਂ, ਪੈਸੇ ਲੈ ਲਏ ਉਹਨਾਂ ਨੇ।
ਇੱਕ ਭਗਵੰਤ ਮਾਨ ਸਾਹਿਬ ਇਹ ਗੱਲ ਕਰਦੇ ਹੁੰਦੇ ਸੀਗੇ ਜੀ, ਪਹਿਲਾਂ ਸਾਨੂੰ ਇੱਕ ਵਾਰੀ ਮੌਕਾ ਦੇ ਦਿਓ ਵੀ ਦੁਬਾਰਾ ਅਸੀਂ ਵੋਟਾਂ ਮੰਗਣ ਨਹੀਂ ਆਉਂਦੇ, ਸਾਡੇ ਕੰਮ ਵੇਖ ਕੇ ਵੋਟਾਂ ਪਾਓ। ਜੇ ਕਿਵੇਂ ਲੱਗਦਾ ਲੋਕਾਂ ਨੂੰ ਹੁਣ ਢਾਈ ਸਾਲਾਂ ਦੇ ਕੰਮ ਵੇਖ?
ਤਾਂ ਹੀ ਹੁਣ ਆਉਂਦੇ ਨਹੀਂ, ਤਾਂ ਹੀ ਆਉਂਦੇ ਨਹੀਂ,
ਤਾਂ ਹੀ ਆਉਂਦੇ ਜੀ, ਕੰਮ ਕੀਤਾ ਜੀ, ਵੋਟ ਪਾਉਣੀ ਨਹੀਂ ਜੀ, ਬਸ ਕੰਮ ਕੀਤੇ ਨਹੀਂ।
ਅੱਛਾ, ਉਹ ਤਾਂ ਨਹੀਂ ਆਉਂਦੇ ਕਿ ਉਹਨਾਂ ਨੂੰ ਐਂ ਵੀ ਵ- ਕੰਮ ਹੀ ਇੰਨੇ ਕਰਦੇ ਵੋਟਾਂ ਪਾਈ ਜਾਣਗੇ।
ਕਿ ਤਾਂ ਹੀ ਨਹੀਂ ਆਉਂਦੇ ਉਹ ਵੀ ਕੰਮ ਤਾਂ ਕੀਤਾ ਨਹੀਂ, ਜਾਈਏ ਕਿਵੇਂ, ਜਾਣ ਕਿਵੇਂ।
ਠੀਕ। ਅੱਛਾ, ਉਹ ਸ਼ਾਇਦ ਇਹ ਤਾਂ ਨਹੀਂ ਸੋਚੀ ਜਾਂਦੇ ਵੀ ਕੰਮ ਹੀ ਜ਼ਿਆਦਾ ਕਰਤੇ ਤਾਂ ਨਹੀਂ ਆਉਂਦੇ।
ਹੂੰ। ਨਾ ਨਾ, ਕੰਮ ਕੀਤੇ ਨਹੀਂ
ਅੱਛਾ।
ਕੰਮ ਕੀਤਾ ਉਹਦਾ ਮੌਕਾ ਦੱਸੂਗਾ ਜੀ ਕੰਮ ਦਾ, ਤਾਂ
ਆਉਣ ਕਿਵੇਂ?
ਅੱਛਾ।
ਆਉਣ ਵਾਲੇ ਸਮੇਂ 'ਚ ਫਿਰ ਪਤਾ ਲੱਗੂ ਕਿਹਨੂੰ ਵੋਟਾਂ ਦੇਣੀਆਂ।
ਸਾਡੇ ਐਮਐਲਏ ਥੋੜੀਆਂ ਮੰਡੀਆਂ 'ਚ ਰਹਿਣਗੇ, ਇੱਕ ਦਿਨ ਮੰਡੀ 'ਚ ਐਮਐਲਏ ਆਇਆ, ਕਣਕ ਲਾ ਕੇ ਆਇਆ, ਇੱਕ ਦਿਨ ਨਹੀਂ ਆਇਆ।
ਹਾਂ,
ਹਾਂ ਹਾਂ ਹਾਂ, ਤੇ ਇੱਕ ਦਿਨ ਨਹੀਂ ਤੈਨੂੰ ਦੱਸੀ ਮੈਂ ਬਹਿਣ
ਅੱਛਾ, ਨਹੀਂ ਉਹ ਤਾਂ ਸੱਥਾਂ 'ਚ ਵੀ ਕਹਿੰਦੇ ਸੀ ਬਾਪੂ ਵੀ ਸੱਥਾਂ 'ਚ ਬੈਠਾ ਕਰਨਗੇ।
ਕੋਈ
ਸੱਤਾ ਇਹ ਆਪਦੇ
ਦਿੱਤਾ। ਹਾਂ।
ਨਹੀਂ ਆਇਆ ਜੀ ਸਾਡੇ ਕੋਲੇ ਤਾਂ ਇੱਥੇ।
ਘਰੇ ਤਾਂ ਜ਼ਰੂਰ ਬੈਠੇ ਆ,
ਅੱਛਾ।
ਤੁਸੀਂ ਪਹਿਲੀ ਵਾਰ ਆਏ ਜੀ, ਕੋਈ ਬੰਦਾ ਹੀ ਨਹੀਂ ਆਇਆ ਜੀ।
ਅੱਛਾ, ਨਹੀਂ ਉਹ ਕਹਿੰਦੇ ਨੇ ਵੀ ਆਮ ਲੋਕਾਂ ਦੀ ਸਰਕਾਰ ਹੋਊਗੀ, ਆਮ ਲੋਕ ਹੀ ਚਲਾਉਣਗੇ ਤੇ ਸੱਥਾਂ 'ਚ ਚੱਲੂਗੀ।
ਹੋਰ ਬੰਦਾ ਚਲਾਈਏ ਗਏ ਨਾਲ ਜੀ, ਉਹ ਡੰਡੇ ਮਾਰਦੇ ਆ ਜੀ।
ਗੱਲ ਸੁਣੀ, ਜ਼ਿਆਦਾ ਰਿਪੋਰਟ ਕਰਨ ਆਉਂਦੇ ਇੱਥੇ ਬੀ ਵੇਚਣ ਵਾਲੇ ਆਉਂਦੇ, ਜਿਹੜੇ ਸਾਨੂੰ ਠੱਗਣ ਵਾਲੇ।
ਠੀਕ ਹੈ।
ਪੱਤਰਕਾਰ ਤੂੰ ਪਹਿਲਾਂ ਹੀ ਹੈ ਜਿਹੜਾ ਇੱਥੇ ਆਇਆ।
ਅੱਛਾ ਜੀ।
ਤੇ ਆਏ ਆ
ਬਸ ਗੱਲ ਮੁੱਕੀ, ਤੈਨੂੰ ਦੱਸ ਦਿਆਂ।
ਅੱਛਾ, ਅਸੀਂ ਤਾਂ ਇਹ ਵਿਧਾਨ ਸਭਾ ਦੇ ਅਹ, ਨ- ਇਹਦੇ ਲੋਕ ਸਭਾ ਦੇ ਨੌ ਹਲਕੇ ਆ।
ਮੈਂ ਤੇਰੀ ਗੱਲ ਮੰਨ ਗਿਆ, ਤੇਰੀ ਗੱਲ ਚੱਲ ਤੂੰ ਇਹ ਬਾਉਣੇ ਤੂੰ ਆ ਜਿਹੜਾ ਸਾਡੇ ਕੋਲੇ ਪੱਤਰਕਾਰ, ਤੁਹਾਡੀ ਤੂੰ ਸੁਣੇਗਾ ਜਾਂ ਅਗਾਂਹ ਜਾਊਗੀ ਤੇ ਨਹੀਂ ਤਾਂ ਬੀ ਵੇਚਣ ਵਾਲੇ ਸਾਡੀ ਫੋਟੋ ਖਿੱਚਣਗੇ ਤੇ ਲਾ ਲਗੇ ਹੈ, ਅਸੀਂ ਉਹਨੂੰ ਪਾਣੀ ਪਿਆਨੇ ਘੁੱਟ ਤੇ ਹੋਰ ਕੁਛ ਨਹੀਂ।
ਹਾਂਜੀ। ਠੀਕ ਹੈ ਜੀ। ਅੱਛਾ, ਬਸ ਸਾਰੇ ਜਿਹੜੇ ਆਉਂਦੇ ਆਪਦੇ ਫਾਇਦੇ ਲਈ ਆਉਂਦੇ ਆ, ਵੀ ਆਮ ਲੋਕਾਂ ਦੀ ਆਵਾਜ਼ ਚੱਕਣ ਵਾਲਾ ਕੋਈ ਨਹੀਂ ਪਹੁੰਚਦਾ।
ਆਪਦੇ ਫਾਇਦੇ ਨੂੰ ਨਾ ਕੋਈ ਬਾਤ ਚੱਕਣ ਵਾਲਾ ਹੀ ਨਹੀਂਗਾ।
ਅੱਛਾ,
ਆਇਆ ਹੀ ਨਹੀਂ ਅਜੇ ਤੱਕ।
ਹਾਂ, ਕੋਈ ਨਹੀਂ ਆਉਂਦਾ।
ਇਹੀ ਤਰਾਸਦੀ ਤੁਹਾਡੇ ਪਿੰਡਾਂ 'ਚ ਕੋਈ ਰਿਪੋਰਟਿੰਗ ਵਗੈਰਾ ਨਹੀਂ ਹੁੰਦੀ ਜੀ?
ਨਾ ਨਾ, ਕਾਫੀ ਨਹੀਂ।
ਨਹੀਂ ਹੁੰਦੀ।
ਸਾਡੇ ਆ ਸਾਡੀ
ਅੱਛਾ।
ਸਭ
ਸੜਕ ਦੀਆਂ ਫੋਟੋਆਂ।
ਹਾਂ।
ਤਾਂ ਬੀਜ ਲੈ ਕੇ ਬਹਿ ਗਏ ਨਰਮੇ ਦੇ, ਕਣਕ ਦੇ, ਸਾਰੇ ਬੀਜ ਨਿਕੰਮੇ ਆ ਗਏ ਜੀ।
ਅੱਛਾ, ਨਹੀਂ ਐਤਕੀ ਇੱਕ ਹੋਰ ਆ, ਕਹਿੰਦੇ ਬੀ, ਕਹਿੰਦੇ ਬੀਆਂ ਦੇ ਬਿੱਲ ਵੀ ਨਹੀਂ ਦਿੰਦੇਗੇ, ਬਿਨਾਂ ਬਿੱਲ ਤੋਂ ਕਹਿੰਦੇ ਵੀ ਲਓ।
ਬੀਜ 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 ਦੀ ਸ਼ਿਕਾਇਤ ਜ਼ਿਆਦਾ ਜੀ। ਨ-
ਬਿਨਾਂ ਬਿੱਲ ਤੋਂ ਦਿੰਦੀ ਹੈ।
ਅੱਛਾ, ਐਵੇਂ ਆ ਕਹਿੰਦੇ ਫਿਰ ਤਾਂ ਕੋਈ ਦੁਕਾਨਦਾਰ ਦੀ ਗਰੰਟੀ।
ਹਾਂਜੀ ਹਾਂਜੀ, ਐਵੇਂ ਆ ਜੀ। ਹਾਂ, ਬੀ ਬੀ ਬਿੱਲ ਨਹੀਂ ਦਿੰਦੇ ਜੀ, ਬੀ ਉਹ ਸਿੱਧੇ ਦੇਈ ਜਾਂਦੇ ਜੀ ਬਸ।
ਹਕੀਕਤ ਆ ਜੀ ਗਰਾਊਂਡ ਜ਼ੀਰੋ ਦੀ। ਅੱਜ ਆਪਾਂ ਆ- ਆਲਮਾਲਾ ਪਿੰਡ ਦੇ ਵਿੱਚ ਬੈਠੇ ਸੀਗੇ, ਆਜਮਾਲਾ ਜੀ, ਆਜਮਾਲਾ ਆਜਮਾਲਾ ਪਿੰਡ ਦੇ ਵਿੱਚ ਬੈਠੇ ਸੀਗੇ, ਵਿਧਾਨ ਸਭਾ ਹਲਕਾ ਬੱਲੂਆਣਾ ਦਾ ਪਿੰਡ ਆ। ਸੱਥ ਦੇ ਵਿੱਚ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕੀਤੀਆਂ। ਇਸੇ ਤਰ੍ਹਾਂ ਆਏ ਦਿਨ ਆਪਾਂ ਹਰ ਪਿੰਡਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਉਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਪਹੁੰਚ ਵੀ ਇਹੀ ਹੁੰਦੀ ਹੈ ਵੀ ਅਸੀਂ ਪਿੰਡਾਂ ਦੀਆਂ ਮੁਸ਼ਕਲਾਂ ਜਿਹੜੀਆਂ ਸਰਕਾਰ ਤੱਕ ਪਹੁੰਚਦੀਆਂ ਕਰੀਏ, ਤੇ ਇਸੇ ਤਰ੍ਹਾਂ ਆਏ ਦਿਨ ਤੁਹਾਨੂੰ ਜਿਹੜਾ ਨਵੇਂ ਪਿੰਡਾਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ।